ਅੱਜ ਆਪਾਂ ਭਰਾਵਾਂ ਵਾਸਤੇ ਲੈ ਕੇ ਆਏ ਕਿ Eon ਗੱਡੀ ਦੋ ਹਜ਼ਾਰ ਬਾਰਾਂ ਮਾਡਲ ਜੀ, ਚੱਲੀ ਹੈ ਸਿਰਫ ਉਨਾਹਠ ਹਜ਼ਾਰ ਕਿਲੋਮੀਟਰ, ਪੰਜਾਬ ਦਾ ਨੰਬਰ ਹੈ ਜੀ, ਫਸਟ ਓਨਰ ਗੱਡੀ ਹੈ ਤੇ ਲੇਡੀਜ਼ ਦੇ ਨਾਮ ਹੈ ਗੱਡੀ ਇਹ। ਗੱਡੀ ਦੀ ਪੂਰੀ ਪੂਰੀ ਕੰਡੀਸ਼ਨ ਭਰਾਵਾਂ ਨੂੰ ਚੈੱਕ ਕਰਵਾਵਾਂਗੇ। ਗੱਡੀ ਇਹ ਆਪਾਂ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਦੇਣੀ ਹੈ ਜੀ। ਇੱਕ ਵਾਰੀ ਗੱਡੀ ਦੀ ਕੰਡੀਸ਼ਨ ਦੇਖ ਲਓ ਤੁਸੀਂ ਚਾਰੇ ਸਾਈਡਾਂ ਤੋਂ। ਗੱਡੀ ਜਿਹੜੀ ਇਹ ਬਹੁਤ ਸੋਹਣੀ ਪਈ ਹੈ। ਨਾਲ ਨਾਲ ਭਰਾਵਾਂ ਨੂੰ ਜਿਹੜੀ ਕੰਡੀਸ਼ਨ ਪੂਰੀ ਦੀ ਪੂਰੀ ਕਾਰ ਦੀ ਚੈੱਕ ਕਰਵਾਵਾਂਗੇ। ਜਿਹੜੇ ਵੀਰ ਆਪਾਂ ਨੂੰ ਮੈਸੇਜ ਕਰਦੇ ਸੀ ਵੀ ਆਪਾਂ ਨੂੰ ਇੱਕ ਘੱਟ ਪੈਸਿਆਂ ਵਾਲੀ ਗੱਡੀ ਚਾਹੀਦੀ ਹੈ Eon, ਤੇ ਇਹ Eon ਆਪਾਂ ਸਪੈਸ਼ਲ ਭਾਲ ਕੇ ਲਿਆਂਦੀ ਹੈ ਭਰਾਵਾਂ ਵਾਸਤੇ, ਪੰਜਾਬ ਨੰਬਰ ਜੀ, ਸੋਹਣੀ ਕੰਡੀਸ਼ਨ ਦੀ ਕਾਰ ਹੈ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ, ਸੈਂਸਰ ਵਗੈਰਾ ਲੱਗੇ ਹੋਏ ਨੇ ਤੇ ਗੱਡੀ ਚੱਲੀ ਵੀ ਬਹੁਤ ਘੱਟ ਹੈ ਜੀ। ਫਸਟ ਓਨਰ ਕਾਰ ਤੁਹਾਨੂੰ ਪਤਾ ਵੀ ਬਹੁਤ ਘੱਟ ਮਿਲਦੀ ਹੈ। ਇਹ ਐਰਾ ਦੇ ਵਿੱਚ ਆਈ ਹੈ, ਐਰਾ ਪਲੱਸ ਹੁੰਡਈ। ਤੇ ਜਿਹੜੀ ਹੈਗੀ ਹੈ ਜੀ Eon, ਇਹ ਦੋ ਹਜ਼ਾਰ ਬਾਰਾਂ ਮਾਡਲ ਹੈ। ਪੂਰੀ ਪੂਰੀ ਕੰਡੀਸ਼ਨ ਚੈੱਕ ਕਰ ਲਓ ਸਾਰੇ ਭਰਾ, ਟਾਇਰ ਵਗੈਰਾ ਜਿਹੜੇ ਬਿਲਕੁਲ ਵਧੀਆ ਪਏ ਨੇ, ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਸਾਫ਼ ਪਈ ਆ। ਨਾਲ ਨਾਲ ਭਰਾਵਾਂ ਨੂੰ ਆਪਾਂ ਗੱਡੀ ਦਾ ਜਿਹੜਾ ਇੰਟੀਰੀਅਰ ਵੀ ਚੈੱਕ ਕਰਵਾਵਾਂਗੇ, ਗੱਡੀ ਦੀ ਪੂਰੀ ਪੂਰੀ ਕੰਡੀਸ਼ਨ ਭਰਾਵਾਂ ਨੂੰ ਚੈੱਕ ਕਰਵਾਵਾਂਗੇ। ਸਾਰਿਆਂ ਨੂੰ ਵੀਡੀਓ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੀ ਵੀਡੀਓ ਨੂੰ ਚੱਲਦੀ ਜਲਦੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਨਾਲ ਨਾਲ ਇੱਕ ਵਾਰੀ ਭਰਾਵਾਂ ਨੂੰ ਆਪਾਂ ਇਹਦੀ ਜਿਹੜਾ ਇੰਟੀਰੀਅਰ ਚੈੱਕ ਕਰਵਾ ਦਿੰਦੇ ਹਾਂ। ਇਸ ਸਾਈਡ ਤੋਂ ਤੁਸੀਂ ਇੰਟੀਰੀਅਰ ਚੈੱਕ ਕਰ ਸਕਦੇ ਹੋ ਜੀ। ਇਸ ਟਾਈਮ ਜਿਹੜੀ ਗੱਡੀ ਇਹ ਆਪਣੇ ਕੋਲੇ ਸਟੀਅਰਿੰਗ ਵਾਲੀ ਡੱਬੀ ਪਾਉਣ ਦੇ ਵਾਸਤੇ ਆਈ ਹੈ। ਜਿਹੜੀ ਸਟੀਅਰਿੰਗ ਵਾਲੀ ਡੱਬੀ ਦੇ ਵਿੱਚ ਪ੍ਰੋਬਲਮ ਸੀ ਇਹਦੇ, ਕੋਈ ਸਟੀਅਰਿੰਗ ਜਿਹੜਾ ਵਰਕ ਨਹੀਂ ਕਰ ਰਿਹਾ ਸੀ, ਤਾਂ ਵੀਰ ਨਾਲ ਗੱਲ ਹੋਈ ਵੀ ਕਹਿੰਦੇ ਆਪਾਂ ਜਿਹੜੀ ਕਾਰ ਇਹ ਸੇਲ ਵੀ ਕਰ ਦਿਆਂਗੇ। ਇੱਕ ਵਾਰੀ ਤੁਹਾਨੂੰ ਇਸ ਸਾਈਡ ਤੋਂ ਵੀ ਜਿਹੜੀ ਪ੍ਰੋਪਰਲੀ ਚੈੱਕ ਕਰਵਾ ਦਿੰਦੇ ਆ। ਇੱਧਰ ਦੀ ਦਿਖਾ ਦਿਓ ਵੀਰੇ ਇੰਟੀਰੀਅਰ ਇੱਕ ਵਾਰੀ, ਰੀਅਰ ਤੋਂ ਵੀ ਦਿਖਾ ਦਿਓ ਸਾਰਾ। ਲੋ ਸਾਰੇ ਭਰਾਵਾਂ ਨੂੰ ਇੱਕ ਵਾਰੀ ਇੰਟੀਰੀਅਰ ਵੀ ਚੈੱਕ ਕਰਵਾ ਦਿੰਦੇ ਆ ਜੀ। ਤੁਸੀਂ ਦੇਖ ਸਕਦੇ ਹੋ ਗੱਡੀ ਦਾ ਇੰਟੀਰੀਅਰ ਬਿਲਕੁਲ ਸਾਫ਼ ਪਿਆ, ਗੱਡੀ ਚੱਲੀ ਬਹੁਤ ਘੱਟ ਆ। ਸਵਿਚ ਔਨ ਕਰਕੇ ਦਿਖਾ ਦਿੰਦਾ। ਉਨਾਹਠ ਹਜ਼ਾਰ ਉਨਾਹਠ ਹਜ਼ਾਰ ਛੇ ਸੌ ਦਸ ਕਿਲੋਮੀਟਰ ਜਿਹੜੀ ਗੱਡੀ ਚੱਲੀ ਹੈ ਜੀ ਇਹ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਹੋ, ਏਸੀ ਤੇ ਹੀਟਰ ਗੱਡੀ ਦਾ ਬਿਲਕੁਲ ਓਕੇ ਹੈ, ਵਰਕਿੰਗ ਦੇ ਵਿੱਚ ਹੈ ਜੀ। ਓਰੀਜਨਲ ਜਿਹੜੇ ਇਹਦੇ ਸੀਟ ਕਵਰ ਪਾਏ ਹੋਏ ਨੇ, ਇਸ ਸਾਈਡ ਤੋਂ ਦੇਖ ਸਕਦੇ ਹੋ, ਇਸ ਸਾਈਡ ਤੋਂ ਵੀ ਗੱਡੀ ਚੈੱਕ ਕਰ ਸਕਦੇ ਹੋ। ਗੱਡੀ ਦੀਆਂ ਪਾਵਰ ਵਿੰਡੋ ਨੇ ਜੀ, ਫਰੰਟ ਜਿਹੜੀਆਂ ਵਿੰਡੋ ਪਾਵਰ ਨੇ, ਵਰਕਿੰਗ ਦੇ ਵਿੱਚ ਨੇ ਪ੍ਰੋਪਰ। ਰੀਅਰ ਤੋਂ ਵੀ ਇੱਕ ਵਾਰੀ ਭਰਾਵਾਂ ਨੂੰ ਮੈਂ ਚੈੱਕ ਕਰਵਾ ਦਿੰਦਾ। ਵੀਰੇ, ਬੋਨਟ ਖੋਲ ਕੇ ਦਿਖਾਇਓ ਇੱਕ ਵਾਰੀ। ਨਾਲ ਨਾਲ ਆਪਾਂ ਭਰਾਵਾਂ ਨੂੰ ਗੱਡੀ ਦਾ ਜਿਹੜਾ ਬੋਨਟ ਖੋਲ ਕੇ ਵੀ ਚੈੱਕ ਕਰਵਾ ਦਿੰਦੇ ਆ। ਬਾਕੀ ਗੱਡੀ ਦੀ ਪੂਰੀ ਦੀ ਪੂਰੀ ਕੰਡੀਸ਼ਨ ਦੇਖ ਸਕਦੇ ਹੋ ਜੀ, ਗੱਡੀ ਬਹੁਤ ਸੋਹਣੀ ਪਈ ਹੈ। ਲਓ ਜੀ, ਬੈਟਰੀ ਵੀ ਗੱਡੀ ਦੀ ਜਿਹੜੀ ਬਿਲਕੁਲ ਨਵੀਂ ਹੈ, ਅਮਰੋਨ ਦੀ ਬੈਟਰੀ ਹੈ। ਇੰਜਨ ਗੇਅਰ ਦੀ ਗੱਡੀ ਦੀ ਫੁੱਲ ਗਾਰੰਟੀ ਹੋਊਗੀ ਜੀ ਆਪਣੀ। ਇਸ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਬੋਨਟ ਵਗੈਰਾ ਓਰੀਜਨਲ ਪਿਆ। ਸਟਾਰਟ ਕਰੋ ਵੀਰੇ ਇੱਕ ਵਾਰੀ। ਬਾਕੀ ਜਿੰਨਾ ਆਪਾਂ ਗੱਡੀ ਡੀਪਲੀ ਚੈੱਕ ਕਰਵਾਉਣੇ, ਇੰਨਾ ਕੋਈ ਵੀ ਨਹੀਂ ਕਰਵਾਉਂਦਾ ਜੀ। ਵੀਰੇ, ਨਿਊਟਰਲ ਕਰ ਲਓ ਗੱਡੀ। ਲਓ ਜੀ, ਇੰਜਨ ਦੇ ਸਾਊਂਡ ਤੁਸੀਂ ਚੈੱਕ ਕਰੋ ਇੱਕ ਵਾਰੀ।
ਲਾ ਦਿਓ ਬੋਰਾਂ ਤੱਕ। ਗੱਡੀ ਦਾ ਇੰਜਨ ਸਾਊਂਡ ਵੀ ਤੁਸੀਂ ਸੁਣ ਚੁੱਕੇ ਹੋ ਸਾਰੇ ਭਰਾ। ਬਾਕੀ ਜਿਹੜੇ ਸਟਿੱਕਰ ਵਗੈਰਾ ਨੇ, ਤੁਸੀਂ ਦੇਖ ਸਕਦੇ ਹੋ, ਸਟਿੱਕਰ ਵਗੈਰਾ ਜਿੱਦਾਂ ਕੰਪਨੀ ਦੇ ਨਾਲ ਆਉਂਦੇ ਆ, ਉਸ ਤਰ੍ਹਾਂ ਹੀ ਇਹ ਜਿਹੜੇ ਸਟਿੱਕਰ ਵਗੈਰਾ ਪਏ ਨੇ। ਤੇ ਜਿੰਨਾ ਵੀ ਜਿਹੜਾ ਗੱਡੀ ਦਾ ਕਲਰ ਹੈ ਜੀ, ਸਾਰਾ ਓਰੀਜਨਲ ਕਲਰ ਹੈ, ਕਿਸੇ ਸਾਈਡ ਤੋਂ ਰੀਪੇਂਟ ਨਹੀਂ ਗੱਡੀ, ਟਚਿੰਗ ਵੀ ਨਹੀਂ ਹੈ ਗੱਡੀ ਦੀ। ਕਈ ਵਾਰ ਵੀਰ ਕਹਿੰਦੇ ਟਚਿੰਗ, ਟਚਿੰਗ ਵੀ ਨਹੀਂ ਹੈ ਜੀ ਗੱਡੀ, A to Z ਹੈ ਜਿਹੜੀ ਇਹ ਓਰੀਜਨਲ ਪਈ ਹੈ। ਰੀਅਰ ਵਾਲ ਟਾਇਰ ਦੇਖ ਸਕਦੇ ਹੋ। ਬਾਕੀ ਚਾਰੀ ਸਾਈਡਾਂ ਤੋਂ ਗੱਡੀ ਆਪਾਂ ਭਰਾਵਾਂ ਨੂੰ ਜਿਹੜੀ ਇਹ ਚੈੱਕ ਕਰਵਾ ਹੀ ਚੁੱਕੇ ਆ। ਇਸ ਸਾਈਡ ਤੋਂ ਵੀ ਇੱਕ ਵਾਰੀ ਆਪਾਂ ਦਿਖਾ ਦਿੰਦੇ ਆ। ਗੱਡੀ ਦੀ ਪੂਰੀ ਦੀ ਪੂਰੀ ਕੰਡੀਸ਼ਨ ਦੇਖ ਲਓ ਜੀ। ਆਪਣੇ ਕੋਲੇ ਸਪੈਸ਼ਲੀ ਜਿਹੜੀ ਇਹ ਕੰਮ ਕਰਵਾਉਣ ਵਾਸਤੇ ਗੱਡੀ ਆਈ ਸੀ, ਜਿਹੜਾ ਸਟੀਅਰਿੰਗ ਦੇ ਵਿੱਚ ਪ੍ਰੋਬਲਮ ਸੀ। ਤੇ ਭਰਾਵਾਂ ਨੂੰ ਆਪਾਂ ਜਿਵੇਂ ਵੀ ਆਪਾਂ ਗੱਡੀ ਦੀ ਜਿਹੜੀ ਪੂਰੀ ਡਿਟੇਲ ਚੈੱਕ ਕਰਵਾਈ ਹੈ ਜੀ ਇਹ, ਤੇ ਹੁਣ ਇਹਦੀ ਆਪਾਂ ਜਿਹੜੀ ਡਿਟੇਲ ਸਾਰੇ ਭਰਾਵਾਂ ਨੂੰ ਇੱਕ ਵਾਰੀ ਬੋਲ ਕੇ ਵੀ ਦੱਸ ਦਿੰਦੇ ਹਾਂ ਜੀ। ਇਹ ਇਹ ਗੱਡੀ ਹੈਗੀ ਹੈ ਜੀ ਦੋ ਹਜ਼ਾਰ ਬਾਰਾਂ ਮਾਡਲ ਹੈ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ। ਕੰਡੀਸ਼ਨ ਗੱਡੀ ਦੀ ਬਿਲਕੁਲ ਓਕੇ ਰਿਪੋਰਟ ਪਈ ਹੈ। ਗੱਡੀ ਇਹ ਦੇਣੀ ਹੈ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ। ਬਠਿੰਡੇ ਦੇ ਵਿੱਚ ਇਹ ਗੱਡੀ ਖੜੀ ਹੈ ਇਸ ਟਾਈਮ। ਮੋਬਾਈਲ ਨੰਬਰ ਮੇਰਾ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਸਤਾਹਠ ਚੁਹੱਤਰ ਸੱਤ ਸੌ ਬੱਤੀ ਮੇਰਾ ਮੋਬਾਈਲ ਨੰਬਰ ਹੈ ਜੀ। ਗੱਡੀ ਦੀ ਪੂਰੀ ਦੀ ਪੂਰੀ ਕੰਡੀਸ਼ਨ ਬਿਲਕੁਲ ਓਕੇ ਪਈ ਆ, ਪਹਿਲੇ ਨਾਮ ਗੱਡੀ ਹੈ, ਜਿਹੜੇ ਵੀ ਵੀਰਾਂ ਨੇ ਲੈਣੀ ਹੈ। ਮੋਬਾਈਲ ਨੰਬਰ ਮੇਰਾ ਸਕਰੀਨ ਤੇ ਚੱਲ ਰਿਹਾ ਹੈ। ਤੇ ਇੱਕ ਆਪਣੇ ਕੋਲੇ ਹੋਰ ਗੱਡੀ ਸਣੀ ਆ ਚੁੱਕੀ ਹੈ ਜੀ ਨਿਸ਼ਾਨ ਦੀ, ਬਾਰਾਂ ਮਾਡਲ, ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ। ਜਲਦੀ ਜਲਦੀ ਉਹਦੀ ਵੀ ਵੀਡੀਓ ਗੱਡੀ ਦੀ ਆ ਰਹੀ ਹੈ ਆਪਣੇ ਪੇਜ ਤੇ। ਸੋ ਆਪਣਾ ਪੇਜ ਜੀ ਫੋਲੋ ਕਰ ਲਓ ਸਾਰੇ ਭਰਾ, ਜੀਐਸ ਮੋਟਰ ਤਲਵੰਡੀ ਸਾਬੋ, ਤੇ ਆਪਣੀਆਂ ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਜਿਹੜੇ ਵੀਰ ਨੇ ਕੋਈ ਗੱਡੀ ਲੈਣੀ ਹੋਵੇ, ਵੀਡੀਓ ਉਹ ਤੱਕ ਪਹੁੰਚ ਸਕੇ। ਤੇ ਬਾਕੀ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ।